ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉੱਨੀ ਸਤੰਬਰ ਵੀਹ ਸੌ ਪੱਚੀ ਅਜਨਾਲਾ ਇਲਾਕੇ ਦੇ ਵਿੱਚ ਜਿਹੜੀ ਪਾਣੀ ਦੀ ਮਾਰ ਪਈ ਆ, ਅੱਜ ਦੇ ਹਾਲਾਤ ਵੇਖੋ। ਸੜਕ ਇਹ ਪਾਣੀ ਦੇ ਨਾਲ ਸਾਰੀ ਭਰੀ ਰਹੀ ਆ, ਪਾਣੀ ਲੰਘਦਾ ਰਿਹਾ ਤੇ ਸੜਕ ਸਾਰੀ ਖਰਾਬ ਹੋ ਗਈ ਆ। ਅਜਨਾਲੇ ਤੋਂ ਭਿੰਡੀਆਂ ਰੋਡ ਏ। ਤੇ ਇੱਧਰ ਤੁਹਾਨੂੰ ਵਿਖਾਉਂਦੇ ਆ, ਆ ਸਾਰੀ ਜਿਹੜੀ ਫਸਲ ਆ ਵੇਖੋ, ਸਾਰੀ ਖਤਮ ਖਤਮ ਹੋ ਗਈ, ਫਸਲ ਸਾਰੀ ਖਰਾਬ ਹੋ ਗਈ। ਆ ਜਿਹੜੀ ਮੋਟਰ ਆ ਇੱਥੇ ਤੇ ਛੇ ਛੇ ਸੱਤ ਸੱਤ ਫੁੱਟ ਇੱਥੇ ਪਾਣੀ ਚੜਿਆ ਸੀ ਤੇ ਆ ਸਾਰਾ ਜਿਹੜਾ ਝੋਨਾ ਤੁਸੀਂ ਦੇਖ ਰਹੇ ਹੋ ਸਭ ਖਤਮ ਹੋ ਗਿਆ ਤੇ ਬਹੁਤ ਬਦਬੂ ਆ ਰਹੀ ਆ ਹੁਣ। ਇਹਨਾਂ ਚੀਜ਼ਾਂ ਤੋਂ ਹੁਣ ਇਨਫੈਕਸ਼ਨ ਜਿਹੜੀ ਆ ਉਹ ਫੈਲ ਰਹੀ ਆ, ਸਕਿਨ ਤੇ ਚਮੜੀ ਤੇ ਜਿਹੜੇ ਰੋਗ ਉੱਠ ਰਹੇ ਨੇ, ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਫੈਲ ਰਹੀਆਂ ਨੇ। ਤੇ ਹੁਣ ਵੀ ਅਸੀਂ ਪਿੰਡ ਰਾਏਪੁਰ ਕਲਾਂ ਮੈਡੀਕਲ ਕੈਂਪ ਲਾ ਕੇ ਤੇ ਵਾਪਸ ਆ ਰਹੇ ਆ ਤੇ ਆ ਜਿਹੜੇ ਹਾਲਾਤ ਰਸਤੇ ਦੇ ਆ ਇਹ ਆਪ ਜੀ ਨੂੰ ਵਿਖਾ ਰਹੇ ਆ ਕਿ ਦੇਖੋ ਕਿੰਨੀ ਮਾਰ ਪਈ ਆ ਤੇ ਪਾਣੀ ਨੇ ਕਿੰਨੀ ਤਬਾਹੀ ਤਬਾਹੀ ਕੀਤੀ। ਪਾਣੀ ਨੇ ਬਹੁਤ ਵੱਡਾ ਨੁਕਸਾਨ ਕੀਤਾ ਪਾਣੀ ਨੇ, ਜਿਹੜਾ ਨੁਕਸਾਨ ਇਹ ਕਈ ਸਾਲਾਂ ਤੱਕ ਪੂਰਾ ਨਹੀਂ ਹੋ ਸਕਦਾ ਜ਼ਿਮੀਂਦਾਰਾਂ ਦਾ, ਜਿੰਨਾ ਨੁਕਸਾਨ ਹੋ ਗਿਆ। ਤੇ ਇਹ ਹਾਲਾਤ ਜਿਹੜੇ ਅੱਜ ਦੇ ਬਣੇ ਪਏ ਨੇ, ਅੱਜ ਉੱਨੀ ਤਰੀਕ, ਤੇ ਆਹ ਸੜਕ ਸਾਰੀ ਜਿਹੜੀ ਹੈ ਖਰਾਬ ਹੋ ਗਈ ਹੈ, ਇਹ ਸੜਕ ਸਾਰੀ ਖਰਾਬ ਹੋ ਗਈ। ਤੇ ਇਹੋ ਹੀ ਫਸਲਾਂ ਜਿਹੜੀਆਂ ਜ਼ਿਮੀਂਦਾਰ ਨੇ ਹੁਣ ਮੰਡੀ ਸੁੱਟਣੀਆਂ ਸੀ ਤੇ ਆਪਣਾ ਜਿਹੜਾ ਗੁਜ਼ਾਰਾ ਕਰਨਾ ਸੀ, ਪੈਸੇ ਕਿਸੇ ਨੇ ਚੁੱਕੇ, ਆੜ੍ਹਤੀਆਂ ਕੋਲੋਂ ਚੁੱਕੇ ਨੇ, ਕਿਸੇ ਨੇ ਕਿਤੇ ਚੁੱਕੇ ਆ, ਕਿਸੇ ਦੀਆਂ ਲਿਮਟਾਂ ਬਣੀਆਂ ਨੇ। ਤੇ ਵੇਖੋ ਜ਼ਿਮੀਂਦਾਰ ਜਿਹੜਾ ਆ ਉਹ ਵੀ ਹੁਣ ਸਬਰ ਕਰਕੇ ਬੈਠਾ ਵਾ ਵੀ ਜਿਹੜੀ ਮਾਰ ਪੈ ਗਈ ਆ ਇਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਬੜੇ ਪਿੰਡਾਂ ਵਿੱਚ ਅਸੀਂ ਗਏ ਆ ਜ਼ਿਮੀਂਦਾਰਾਂ ਦੇ ਕੋਲ ਤੇ ਬੜਾ ਉਸ ਪਰਮਾਤਮਾ ਨੇ ਸਬਰ ਸਿਦਕ ਦਿੱਤਾ ਆ ਕਿ ਇੰਨਾ ਨੁਕਸਾਨ ਝੱਲ ਕੇ ਵੀ ਤੇ ਉਸ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਨੇ ਤੇ ਫਿਰ ਵੀ ਹੋਰ ਵੀ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਇੰਨਾ ਨੁਕਸਾਨ ਕਰਾ ਕੇ ਵੀ, ਇੰਨਾ ਨੁਕਸਾਨ ਕਰਾ ਕੇ ਸਿਰ ਤੇ ਝੱਲਿਆ ਵਾ। ਤੇ ਦੂਜੇ ਬੰਨੇ ਘੋਨੇਵਾਲ ਰਮਦਾਸ ਕੋਲ ਜਿਹੜਾ ਬੰਨ੍ਹ ਟੁੱਟਾ ਸੀ ਉਹ ਬੱਝ ਰਿਹਾ ਵਾ ਤੇ ਉੱਥੇ ਵੀ ਜ਼ਿਮੀਂਦਾਰਾਂ ਕਿਸਾਨਾਂ ਨੇ ਆਪਣੇ ਟਰੈਕਟਰ, ਟਰਾਲੀਆਂ, ਮਿੱਟੀ ਆਪ ਜਾ ਕੇ ਸਾਰੇ ਲੱਗੇ ਆ ਤੇ ਵੇਖੋ ਖਰਚਾ ਕਰਕੇ ਉਹ ਬੰਨ੍ਹ ਬੰਨ੍ਹ ਰਹੇ ਆ। ਆਪ ਸਾਰੇ ਕਿਸਾਨ ਜ਼ਿਮੀਂਦਾਰ ਪੰਜਾਬ ਦੇ ਖਰਚਾ ਕਰਕੇ ਆਪਣੇ ਕੋਲੋਂ ਤੇ ਉਹ ਉੱਥੇ ਬੰਨ ਬੰਨ ਰਹੇ ਆ। ਇੱਕ ਬੰਨੇ ਆ ਨੁਕਸਾਨ ਝੱਲਿਆ ਆਪਣੇ ਸਿਰ ਤੇ ਇੰਨਾ ਵੱਡਾ, ਤੇ ਦੂਜੇ ਪਾਸੇ ਖਰਚਾ ਲਾ ਕੇ ਤੇ ਉੱਥੇ ਬੰਨ ਬੰਨ ਰਹੇ ਆ ਘੋਨੇਵਾਲ। ਇਹ ਪਰਮਾਤਮਾ ਨੇ ਹੀ ਸਬਰ ਸਿਦਕ ਦਿੱਤਾ ਆ ਤੇ ਇੰਨੇ ਵੱਡੇ ਦਿਲ ਦਿੱਤੇ ਨੇ ਪਰਮਾਤਮਾ ਨੇ ਪੰਜਾਬ ਦੇ ਵਿੱਚ ਲੋਕਾਂ ਨੂੰ। ਤੇ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਸਾਰਿਆਂ ਨੂੰ ਪੰਜਾਬ ਦੇ ਵਿੱਚ ਵੀ। ਤੇ ਜਿਹੜਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਚੜ੍ਹਦੀ ਕਲਾ ਦੇ ਵਿੱਚ ਪੰਜਾਬ ਦੀ ਧਰਤੀ, ਪੰਜਾਬ ਦੇ ਲੋਕ ਚੜ੍ਹਦੀ ਕਲਾ ਦੇ ਵਿੱਚ ਰਹਿਣ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਚਾਰੇ ਪੁੱਤਰ ਵਾਰ ਕੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਤੇ ਖਾਲਸੇ ਪੰਥ ਦੇ ਲਈ, ਸਾਡੇ ਲਈ ਆਪਣੇ ਪੁੱਤ ਵਾਰ ਕੇ ਤੇ ਬਚਨ ਕੀਤਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਤੇ ਨਾਲ ਚਾਰੇ ਪੁੱਤ ਵਾਰ ਕੇ ਤੇ ਜੈਕਾਰਾ ਛੱਡਿਆ ਸੀ ਚੜ੍ਹਦੀ ਕਲਾ ਦੇ ਵਿੱਚ। ਇਹ ਚੜ੍ਹਦੀ ਕਲਾ ਜਿਹੜੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਬਖਸ਼ੀ ਆ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਆ। ਦੁੱਖ ਸੁੱਖ ਆਉਂਦੇ ਜਾਂਦੇ ਨੇ, ਪਰ ਗੁਰੂ ਦੇ ਸਿੱਖਾਂ ਨੇ ਚੜ੍ਹਦੀ ਕਲਾ ਵਿੱਚ ਰਹਿਣਾ ਆ। ਸਾਰੀਆਂ ਫਸਲਾਂ ਵੇਖ ਲਓ ਖਤਮ ਹੋ ਗਈਆਂ ਤੇ ਅਜੇ ਬਹੁਤ ਜ਼ਿਆਦਾ ਬਦਬੂ ਆ ਰਹੀ ਆ, ਬਿਮਾਰੀਆਂ ਜਿਹੜੀਆਂ ਉੱਠ ਰਹੀਆਂ ਨੇ। ਤੇ ਦਾਸਾਂ ਦੀ ਜਿਹੜੀ ਸੇਵਾ ਹੁਣ ਮੈਡੀਕਲ ਕੈਂਪ ਸੇਵਾਵਾਂ ਜਿਹੜੀਆਂ ਨਿਭਾ ਰਹੇ ਆ, ਹੁਣ ਵੀ ਪਿੰਡਾਂ 'ਚ ਮੈਡੀਕਲ ਕੈਂਪ ਲਾ ਕੇ ਆ ਰਹੇ ਆ ਵਾਪਸ। ਚੜ੍ਹਦੀ ਕਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।